ਅੱਜ ਬਹੁਤ ਖੁਸ਼ੀ ਵਾਲਾ ਦਿਨ ਹੈ। ਫਗਵਾੜਾ ਵਿਖੇ ਵਿਸ਼ਵਕਰਮਾ ਮੰਦਿਰ ਵੱਲੋਂ ਪੰਜਾਹ ਬੈੱਡ ਦਾ ਹਸਪੀਟਲ ਸ਼ੁਰੂ ਕੀਤੀ ਸ਼ੁਰੂਆਤ ਕੀਤੀ ਗਈ ਹੈ। ਭਾਰਤੀ ਜਨਤਾ ਪਾਰਟੀ ਦੀ ਫਗਵਾੜਾ ਦੀ ਇਕਾਈ ਵੱਲੋਂ ਚੌਦਾਂ ਆਕਸੀਜਨ ਕੰਸਨਟਰੇਟਰ ਉਹਨਾਂ ਨੂੰ ਦਿੱਤੇ ਗਏ ਨੇ ਤਾਂ ਕਿ ਮਰੀਜ਼ਾਂ ਦੀ ਸੇਵਾ ਕੀਤੀ ਜਾ ਸਕੇ। ਭਾਰਤੀ ਜਨਤਾ ਪਾਰਟੀ ਫਗਵਾੜਾ ਵੱਲੋਂ ਇਹ ਸੇਵਾ ਕਰਕੇ ਖੁਸ਼ੀ ਪ੍ਰਾਪਤ ਹੋਈ ਹੈ। ਆਸ ਕਰਦਾ ਕਿ ਇਹਦਾ ਮ- ਤੇ ਮਰੀਜ਼ਾਂ ਨੂੰ ਬਹੁਤ ਫਾਇਦਾ ਹੋਏਗਾ ਔਰ ਇਹ ਹਸਪੀਟਲ ਇਸੇ ਤਰ੍ਹਾਂ ਲੋਕਾਂ ਦੀ ਬਹੁਤ ਵੱਡੀ ਸੇਵਾ ਕਰਦਾ ਰਹੇਗਾ। ਮੇਰੀਆਂ ਬਹੁਤ ਸ਼ੁਭਕਾਮਨਾਵਾਂ।
ਸਾਡੇ ਆਦਰਨੀਯ ਸੋਮ ਪ੍ਰਕਾਸ਼ ਜੀ ਦਾ ਤਾਂ ਵਰਦ ਹਸਤ ਸਾਡੇ ਦੇ ਉੱਪਰ ਅ, ਬਹੁਤ ਦੇਰ ਤੋਂ ਹੈ ਔਰ ਸੁਸ਼੍ਰੀ ਅਨੀਤਾ ਜੀ, ਇਹਨਾਂ ਦਾ ਕੰਟਰੀਬਿਊਸ਼ਨ ਪੂਰੀ ਕਮਿਊਨਿਟੀ ਵਿੱਚ ਕਦੇ ਭੁੱਲਿਆ ਨਹੀਂ ਜਾ ਸਕਦਾ। ਅਸੀਂ ਮੰਦਰ ਦੀ ਔਰ ਸਾਡੇ ਚੈਰੀਟੇਬਲ ਹਸਪੀਟਲ ਦੀ ਗਰੋਥ ਜਿਹੜੀ ਹੈਗੀ ਆ, ਉਹ ਕਦੇ ਸੰਭਵ ਨਹੀਂ ਹੋ ਪਾਉਂਦੀ ਜੇ ਸਾਨੂੰ ਆਦਰਨੀਯ ਸੋਮ ਪ੍ਰਕਾਸ਼ ਜੀ ਦਾ ਕੰਟਰੀਬਿਊਸ਼ਨ ਨਹੀਂ ਮਿਲਦਾ। ਮੈਂ ਕਿੱਥੇ ਕਿੱਥੇ ਗਿਣਾਵਾਂ ਕਿ ਇਹਨਾਂ ਦਾ ਕੰਟਰੀਬਿਊਸ਼ਨ ਕਿੰਨਾ ਵੱਡਾ ਆ ਸਾਡੇ ਲਈ। ਆ ਹੁਣੇ ਲੇਟੈਸਟ ਵੀ ਇੱਕ ਇਹਨਾਂ ਨੇ ਬਹੁਤ ਵੱਡੀ ਜਿਹੜੀ ਆਈਸੀਯੂ ਵਾਲੀ ਸਾਨੂੰ ਐਂਬੂਲੈਂਸ ਵੀ ਦਿੱਤੀ ਹੈਗੀ ਆ ਔਰ ਮੈਨੂੰ ਲੱਗਦਾ ਫਗਵਾੜੇ ਦੇ ਵਿੱਚ ਉਹ ਕਿਤੇ ਅਵੇਲੇਬਲ ਨਹੀਂ ਹੈਗੀ। ਔਰ ਇਹ ਇਹਨਾਂ ਦੀਆਂ ਐਫਰਟਸ, ਔਰ ਜਦੋਂ ਵੀ ਕਿਤੇ ਸਾਨੂੰ ਇਹਨਾਂ ਦੀ ਜ਼ਰੂਰਤ ਪਈ ਹੈਗੀ ਆ, ਇਹ ਕਦੇ ਵੀ ਟਾਈਮ ਦੀ ਨਹੀਂ ਗੱਲ ਕੀਤੀ। ਵੇਲੇ ਕੁਵੇਲੇ ਜਦੋਂ ਵੀ ਅਸੀਂ ਇਹਨਾਂ ਨੂੰ ਕਿਹਾ, ਇਹ ਭਗਵਾਨ ਵਿਸ਼ਵਕਰਮਾ ਜੀ ਦੇ ਚਰਨਾਂ 'ਚ ਹਾਜ਼ਰੀ ਲਗਵਾਉਣ ਆਏ ਆ ਔਰ ਜਿਹੜੀਆਂ ਸਾਡੀਆਂ ਦਿੱਕਤਾਂ ਮੁਸ਼ਕਲਾਂ ਹਮੇਸ਼ਾ ਹੀ ਹੱਲ ਕਰਦੇ ਰਹੇ ਆ। ਔਰ ਇਹ ਜਿਹੜੇ ਯੂਨਿਟਸ ਅੱਜ ਇਹ ਦੇ ਰਹੇ ਹੈਗੇ ਆ ਭਾਰਤੀ ਜਨਤਾ ਪਾਰਟੀ ਵੱਲੋਂ, ਅਸੀਂ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਟਰਸਟ, ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਮੰਦਿਰ ਵੱਲੋਂ ਇਹਨਾਂ ਦਾ ਬਹੁਤ ਸ਼ੁਕਰਾਨਾ ਅਦਾ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਇਹਨਾਂ ਦਾ ਕੰਟਰੀਬਿਊਸ਼ਨ ਸਹੀ ਮਾਇਨਿਆਂ ਦੇ ਵਿੱਚ ਜਿਹਨਾਂ ਨੂੰ ਲੋੜ ਹੈ, ਜਿਹਨਾਂ ਪੇਸ਼ੈਂਟਸ ਨੂੰ ਲੋੜ ਆ, ਉਹਨਾਂ ਦੇ ਲਈ ਬਹੁਤ ਸਹਾਇਕ ਹੋਊਗਾ। ਔਰ ਮੈਂ ਭਗਵਾਨ ਵਿਸ਼ਵਕਰਮਾ ਜੀ ਅੱਗੇ ਅਰਦਾਸ ਕਰਦਾ ਕਿ ਇਹਨਾਂ ਦੀ ਜਿਹੜਾ ਰੁਤਬਾ ਔਰ ਜਿਹੜਾ ਇਹਨਾਂ ਦਾ ਇਹ ਕੰਮ ਕਰਨ ਦਾ ਢੰਗ ਆ, ਬਾਬਾ ਜੀ ਉਹਨਾਂ ਤੇ ਹਮੇਸ਼ਾ ਆਸ਼ੀਰਵਾਦ ਭਰਿਆ ਹੱਥ ਰੱਖਣ। ਔਰ ਸੁਸ਼੍ਰੀ ਅਨੀਤਾ ਜੀ ਜਿੱਦਾਂ ਸਾਰੇ ਫਗਵਾੜੇ ਦੇ ਵਿੱਚ ਨਹੀਂ, ਪੂਰੇ ਇਲਾਕੇ ਦੇ ਵਿੱਚ ਜਿੱਦਾਂ ਆਪਣਾ ਕੰਟਰੀਬਿਊਸ਼ਨ ਪਾ ਰਹੇ ਆ, ਭਾਜੀ ਹੁਣੀ ਜਿੱਦਾਂ ਕੰਟਰੀਬਿਊਸ਼ਨ ਪਾ ਰਹੇ ਆ, ਇਹ ਇਦਾਂ ਹੀ ਇਹਨਾਂ ਦੀ ਜਿਹੜੀ ਸਪਿਰਿਟ ਆ ਫਲਰਿਸ਼ ਰਵੇ, ਇਹ ਬਲੂਮਿੰਗ ਕਰਨ। ਭਗਵਾਨ ਵਿਸ਼ਵਕਰਮਾ ਜੀ ਇਹਨਾਂ ਤੇ ਆਪਣਾ ਆਸ਼ੀਰਵਾਦ ਰੱਖਣ ਹਮੇਸ਼ਾ ਹੀ। ਬੋਲ ਵਿਸ਼ਵਕਰਮਾ।
Arya Model Senior Secondary School, running under the motivational leadership of Shri K K Sadana and the Dynamic Management Committee, located in the heart of Phagwara, serving humanity since nineteen sixty-five, affiliated to P S E B for Science, Commerce and Humanities, with the vision to empower students with the skill and qualities of leadership, students securing top position in tenth and plus two board exams, highly qualified national and state awarded teachers, high-tech modern science lab, computer lab, Home Science Lab, and Tata Class Edge Smart Classes. A modern approach to learning, co-curricular activities, holistic growth for students, winner of various inter-school competitions, special stress on imbibing moral values, special financial aid for needy and deserving students. Transfer facility available. Admissions are open for the session twenty twenty-five twenty-six. Contact immediately at eight zero five four three five nine three two two.